Bargari ਮੋਰਚੇ ਨੂੰ ਲੈ ਕੇ ਲਗਾਤਾਰ ਸੰਘਰਸ਼ ਜਿੱਥੇ ਚੱਲ ਰਹੇ ਸੀ, ਮੰਗ ਕੀਤੀ ਜਾ ਰਹੀ ਸੀ ਕਿ ਬਾਦਲ ਪਰਿਵਾਰ ਦੇ ਖਿਲਾਫ ਕਾਰਵਾਈ ਹੋਵੇ ਜਾਂ ਦੋਸ਼ੀ ਜਿਹੜੇ ਨੇ ਇਸ ਪੂਰੇ ਵਾਕਿਆ ਨੂੰ ਜਿਨ੍ਹਾਂ ਨੇ ਇਜਾਜ਼ਤ ਦਿੱਤੀ ਗੋਲੀ ਨੂੰ, ਉਹਨਾਂ ਦੇ ਖਿਲਾਫ ਕਾਰਵਾਈ ਹੋਵੇ। ਪਰ ਹਾਲੇ ਤੱਕ ਜਿਹੜੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ, ਪਰ ਸਿੱਟਾ ਕਿਤੇ ਨਹੀਂ ਨਿਕਲਿਆ। ਹੁਣ ਇੱਕ ਨਵੀਂ ਮੰਗ ਉੱਠੀ ਹੈ। ਪੰਜਾਬ ਕਾਂਗਰਸ ਕਮੇਟੀ ਦੇ ਪੰਜਾਬ ਦੇ ਜਿਹੜੇ ਜਨਰਲ ਸਕੱਤਰ ਨੇ Manjit Singh Jhalbuti, ਇਹਨਾਂ ਨੇ ਨਵੀਂ ਮੰਗ ਕੀਤੀ ਹੈ। ਕੀ ਮੰਗ ਕੀਤੀ ਇਹਨਾਂ ਨੂੰ ਪੁੱਛ ਲੈਂਦੇ ਹਾਂ। ਸਰ, ਕੀ ਮੰਗ ਲੈ ਕੇ ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਦੇਖੋ, ਮੇਰਾ ਆਪਣਾ ਇਹ ਨਿੱਜੀ ਵਿਚਾਰ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਵਿਸ਼ਵ ਭਰ ਵਿੱਚ ਕਰੋੜਾਂ ਲੋਕਾਂ ਦੀ ਆਸਥਾ ਹੈ। ਕਰੋੜਾਂ ਲੋਕਾਂ ਦੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਉਸ ਹੋਈ ਬੇਅਦਬੀ ਨਾਲ, ਜੋ Bargari ਵਿਖੇ ਜੋ ਬੇਅਦਬੀ ਹੋਈ ਅਕਾਲੀ ਦਲ ਦੀ ਹਕੂਮਤ ਦੇ ਦੌਰਾਨ, ਉਹਨਾਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ। ਅਕਾਲੀ ਦਲ ਦੇ ਹਕੂਮਤ ਦੇ ਦੌਰਾਨ ਇਹ ਐਸੀ ਦੁਖਦਾਈ ਘਟਨਾ ਜੋ ਜਲਿਆਂ ਵਾਲੇ ਬਾਗ ਤੋਂ ਬਾਅਦ ਆਜ਼ਾਦ ਹਿੰਦੁਸਤਾਨ ਦੀ ਪਹਿਲੀ ਇਹ ਘਟਨਾ ਜੋ ਵਾਪਰੀ, ਜੋ ਸਿਮਰਨ ਕਰ ਰਹੀਆਂ ਸੰਗਤਾਂ ਤੇ ਅਕਾਲੀ ਦਲ ਦੀ ਹਕੂਮਤ ਵੱਲੋਂ ਗੋਲੀ ਚਲਾਉਣ ਦਾ ਹੁਕਮ ਦਿੱਤਾ। ਉਸ ਸਮੇਂ ਸ਼੍ਰੀ ਰਾਹੁਲ ਗਾਂਧੀ ਉਹ ਉੱਥੇ ਪਹੁੰਚੇ, ਕੈਪਟਨ ਅਮਰਿੰਦਰ ਸਿੰਘ ਜੀ ਪਹੁੰਚੇ, ਸ਼੍ਰੀ ਸੁਨੀਲ ਜਾਖੜ ਜੀ ਪਹੁੰਚੇ, ਉਹਨਾਂ ਪਰਿਵਾਰਾਂ ਨੂੰ ਮਿਲੇ, ਸਾਰੇ ਪਰਿਵਾਰਾਂ ਨਾਲ ਲੋਕਾਂ ਨਾਲ ਦੁੱਖ ਸਾਂਝਾ ਕੀਤਾ। ਔਰ ਹਿੰਦੁਸਤਾਨ ਦਾ ਕਿਸੇ ਵੀ ਪਾਰਟੀ ਦਾ ਕੋਈ ਪ੍ਰਧਾਨ ਉਸ ਸਮੇਂ ਨਹੀਂ ਪਹੁੰਚਿਆ ਜਿੱਥੇ ਸ਼੍ਰੀ ਰਾਹੁਲ ਗਾਂਧੀ ਤੇ ਕੈਪਟਨ ਸਾਹਿਬ ਉੱਥੇ ਪਹੁੰਚੇ, ਸਾਰੇ ਪਰਿਵਾਰਾਂ ਨੂੰ ਮਿਲੇ। ਲੇਕਿਨ ਅਕਾਲੀ ਦਲ ਦੀ ਹਕੂਮਤ ਨੇ ਇਸ ਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਹਮ ਕਾਂਗਰਸ ਪਾਰਟੀ ਨੇ ਉਸ ਸਮੇਂ ਮੰਗ ਕੀਤੀ, ਲੇਕਿਨ ਉਸ ਤੋਂ ਬਾਅਦ ਉਹਨਾਂ ਪਰਿਵਾਰਾਂ ਨੂੰ ਵੀ ਪੁੱਛਿਆ। ਜਦੋਂ ਕਾਂਗਰਸ ਪਾਰਟੀ ਦੀ ਹਕੂਮਤ ਬਣੀ ਤਾਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਕਮਿਸ਼ਨ ਬਣਾਇਆ ਔਰ ਉਹਨਾਂ ਪਰਿਵਾਰਾਂ ਨੂੰ ਵਿੱਤੀ ਮਦਦ ਵੀ ਕੀਤੀ ਸਰਕਾਰ ਦੇ ਖਜ਼ਾਨੇ ਵਿੱਚੋਂ ਔਰ ਸਿੱਟ ਦਾ ਗਠਨ ਕੀਤਾ। ਸਿੱਟ ਹੁਣ ਬਿਲਕੁਲ ਨਿਰਪੱਖ ਤੇ ਇਮਾਨਦਾਰੀ ਨਾਲ ਸਿੱਟ ਜਿਹੜੀ ਹੈ ਆਪਣੀ ਕਾਰਵਾਈ ਕਰ ਰਹੀ ਹੈ ਔਰ ਬਿਲਕੁਲ ਸਿੱਟੇ ਦੇ ਨੇੜੇ ਵੀ ਪਹੁੰਚ ਰਹੀ ਹੈ। ਕੁਝ ਵਿਅਕਤੀ, ਕੁਝ ਅਫਸਰ ਜੋ ਜ਼ਿੰਮੇਵਾਰ ਸਨ, ਗ੍ਰਿਫਤਾਰ ਵੀ ਕੀਤੇ ਜਾ ਚੁੱਕੇ ਨੇ। ਤੇ ਉਸ ਸਮੇਂ ਇਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਲਈ ਕੁਝ ਰਾਜਨੀਤਿਕ ਧਿਰਾਂ ਵੱਲੋਂ, ਚਾਹੇ ਉਹ ਪੰਜਾਬੀ ਏਕਤਾ ਪਾਰਟੀ ਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ ਹੋਣ, ਚਾਹੇ ਆਮ ਆਦਮੀ ਪਾਰਟੀ ਦੇ ਸਰਦਾਰ ਭਗਵੰਤ ਸਿੰਘ ਮਾਨ ਹੋਣ, ਚਾਹੇ ਧਿਆਨ ਸਿੰਘ ਮੰਡ ਹੋਵੇ, ਚਾਹੇ ਹੋਰ ਜਿੰਨੀਆਂ ਪੰਥਕ ਧਿਰਾਂ, ਇਹਨਾਂ ਨੇ ਉੱਥੇ ਮੋਰਚਾ ਲਾਇਆ। ਲੇਕਿਨ ਉਸ ਮੋਰਚੇ ਵਿੱਚ ਲੱਖਾਂ ਲੋਕ ਪੰਜਾਬ ਚੋਂ ਨਹੀਂ ਬਲਕਿ ਰਾਜਸਥਾਨ, ਹਰਿਆਣਾ, ਹਿਮਾਚਲ ਸਾਰੀਆਂ ਥਾਵਾਂ ਤੋਂ ਲੋਕ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਆਸਥਾ ਰੱਖਦੇ ਸਨ, ਉਹ ਉੱਥੇ ਪਹੁੰਚੇ। ਉਹ ਨਾ ਮੰਗ ਕਰਦੇ ਸਨ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਜੋ ਜ਼ਿੰਮੇਵਾਰ ਵਿਅਕਤੀ ਨੇ। ਲੇਕਿਨ ਉਹਦਾ ਹੁਣ ਰਾਜਨੀਤਿਕ ਲਾਹਾ ਲੈਣ ਲਈ ਇਹਨਾਂ ਸਾਰੀਆਂ ਪੰਥਕ ਧਿਰਾਂ ਨੇ ਲੋਕ ਸਭਾ ਦੀ ਚੋਣ ਵਿੱਚ ਕੁਝ ਧਿਰਾਂ ਨੇ ਤਾਂ ਆਪਣੇ ਆਪਣੇ ਉਮੀਦਵਾਰ ਐਲਾਨ ਤੇ ਨੇ ਤੇ ਕੁਝ ਐਲਾਨਣ ਲਈ ਤਰਲੋ ਮੱਛੀ ਹੋ ਰਹੇ ਨੇ ਆਪਸ ਵਿੱਚ ਕਿ ਮੇਰਾ ਐਮਪੀ ਬਣੇ, ਮੈਂ ਐਮਪੀ ਬਣ ਜਾ, ਮੈਂ ਉੱਥੋਂ ਐਮਪੀ ਬਣ ਜਾ। ਇਹਨਾਂ ਸਾਰੀਆਂ ਧਿਰਾਂ ਦੀ ਜਿਨ੍ਹਾਂ ਨੇ ਮੋਰਚਾ ਲਾਇਆ ਸੀ, ਉਹਨਾਂ ਦੀ ਆਪਸੀ ਲੜਾਈ ਚੱਲ ਰਹੀ ਹੈ। ਮੇਰਾ ਆਪਣੇ ਮਨ ਦਾ ਵਿਚਾਰ ਹੈ ਕਾਂਗਰਸ ਪਾਰਟੀ ਦਾ ਇੱਕ ਵਰਕਰ ਹੋਣ ਦੇ ਨਾਤੇ ਕਿ ਜਿਹੜੇ ਵਿਅਕਤੀ ਉੱਥੇ ਸ਼ਹੀਦ ਹੋਏ ਤੇ ਜਿਹੜੇ ਵਿਅਕਤੀ ਉੱਥੇ ਜ਼ਖਮੀ ਹੋਏ, ਚਾਹੇ ਉਹ ਕ੍ਰਿਸ਼ਨ ਭਗਵਾਨ ਤੇ ਚਾਹੇ ਗੁਰਜੀਤ ਸਿੰਘ, ਲੇਕਿਨ ਇਹਨਾਂ ਮੋਰਚੇ ਵਾਲੇ ਨੇ ਉਹਨਾਂ ਪਰਿਵਾਰਾਂ ਨੂੰ ਨਹੀਂ ਪੁੱਛਿਆ, ਉਹਨਾਂ ਪਰਿਵਾਰਾਂ ਨੂੰ ਅਣਗੌਲਿਆ ਕਰਤਾ। ਉਹਨਾਂ ਪਰਿਵਾਰਾਂ ਨੂੰ ਜੇ ਪੁੱਛਿਆ ਤਾਂ ਕਾਂਗਰਸ ਪਾਰਟੀ ਨੇ ਪੁੱਛਿਆ, ਕਾਂਗਰਸ ਪਾਰਟੀ ਨੇ ਉਹਨਾਂ ਨੂੰ ਮੁਆਵਜ਼ਾ ਵੀ ਦਿੱਤਾ, ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਨੂੰ ਪੁੱਛਿਆ ਤੇ ਆਪਦੇ ਆਪਦੇ ਕੈਂਡੀਡੇਟ ਵੀ ਅਨਾਉਂਸ ਕਰਤੇ। ਮੇਰਾ ਆਪਣੇ ਤੌਰ ਤੇ ਨਿੱਜੀ ਵਿਚਾਰ ਹੈ ਕਾਂਗਰਸ ਪਾਰਟੀ ਦਾ ਵਰਕਰ ਹੋਣ ਦੇ ਨਾਤੇ ਕਿ ਐਡਾ ਵੱਡਾ ਮੁੱਦਾ ਇਹ ਕਿ ਹਿੰਦੁਸਤਾਨ ਨਹੀਂ ਵਿਸ਼ਵ ਭਰ ਦੇ ਲੋਕਾਂ ਨਾਲ ਜੁੜਿਆ ਮੁੱਦਾ ਹੈ ਕਿ ਬੀਬਾ ਹਰਸਿਮਰਤ ਕੌਰ ਬਾਦਲ ਦੇ ਖਿਲਾਫ, ਅਕਾਲੀ ਦਲ ਦੀ ਉਮੀਦਵਾਰ ਦੇ ਖਿਲਾਫ, ਜਿਸ ਸਮੇਂ ਜਿਨ੍ਹਾਂ ਦਾ ਪਤੀ ਸਰਦਾਰ ਸੁਖਬੀਰ ਸਿੰਘ ਬਾਦਲ ਗ੍ਰਹਿ ਮੰਤਰੀ ਸੀ ਉਸ ਸਮੇਂ ਤੇ ਵੱਡੇ ਬਾਦਲ ਸਾਹਿਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ, ਇਹ ਦੁਰਘਟਨਾ ਵਾਪਰੀ ਹੈ। ਉਸ ਦੇ ਖਿਲਾਫ Bargari ਕਾਂਡ ਵਿੱਚ ਸ਼ਹੀਦ ਹੋਏ ਵਿਅਕਤੀ ਉਹਨਾਂ ਦੇ ਪਰਿਵਾਰਾਂ ਵਿੱਚੋਂ ਜਾਂ ਜ਼ਖਮੀ ਹੋਏ ਵਿਅਕਤੀ ਉਹਨਾਂ ਦੇ ਪਰਿਵਾਰਾਂ ਵਿੱਚੋਂ ਕਿਸੇ ਯੋਗ ਵਿਅਕਤੀ ਨੂੰ ਕਾਂਗਰਸ ਪਾਰਟੀ ਟਿਕਟ ਦੇਵੇ ਤਾਂ ਕਿ ਵਿਸ਼ਵ ਵਿੱਚ ਇਹ ਸੁਨੇਹਾ ਜਾਵੇ ਕਿ ਕਾਂਗਰਸ ਪਾਰਟੀ ਹਮੇਸ਼ਾ ਨਿਆਂ ਕਰਦੀ ਹੈ ਤੇ ਰਾਜਨੀਤਿਕ ਤੌਰ ਤੇ ਵੀ ਇਸ ਪਰਿਵਾਰ ਤੋਂ, ਬਾਦਲ ਪਰਿਵਾਰ ਤੋਂ, ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ, ਉਹਦਾ ਬਦਲਾ ਰਾਜਨੀਤਿਕ ਤੌਰ ਤੇ ਵੀ ਲਿਆ ਜਾਵੇ।
ਤੁਸੀਂ ਇਹ ਮੰਗ ਕਰ ਰਹੇ ਹੋ ਕਿ ਬੀਬਾ ਹਰਸਿਮਰਤ ਕੌਰ ਬਾਦਲ ਜਿੱਥੋਂ ਲੜਦੇ ਨੇ ਉਹਨਾਂ ਦੇ ਖਿਲਾਫ ਕਾਂਗਰਸੀ ਉਮੀਦਵਾਰ ਕੋਈ ਸਿਆਸੀ ਉਮੀਦਵਾਰ ਨਾ ਹੋਵੇ, ਜਦਕਿ ਉਹ ਪਰਿਵਾਰ ਦਾ ਕੋਈ ਮੈਂਬਰ ਹੋਵੇ।
ਉਸ ਪਰਿਵਾਰ ਜੋ ਸ਼ਹੀਦ ਹੋਏ ਪਰਿਵਾਰ ਨੇ ਜਾਂ ਜ਼ਖਮੀ ਹੋਏ ਪਰਿਵਾਰ ਨੇ, ਉਹਨਾਂ ਪਰਿਵਾਰਾਂ ਵਿੱਚੋਂ, ਕਿਉਂਕਿ ਐਡਾ ਵੱਡਾ ਇਸ਼ੂ ਆ ਇਹ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ ਉਹਨਾਂ ਨੇ ਕੁਰਬਾਨੀ ਦਿੱਤੀ ਹੈ, ਉਹਨਾਂ ਪਰਿਵਾਰਾਂ ਦੀ ਜਿਹੜੀ ਕੁਰਬਾਨੀ ਆ ਉਹ ਜ਼ਾਇਆ ਨਹੀਂ ਜਾਣੀ ਚਾਹੀਦੀ। ਉਹਨਾਂ ਨੂੰ ਕਾਂਗਰਸ ਪਾਰਟੀ ਅਗਰ ਟਿਕਟ ਦਿੰਦੀ ਹੈ ਤਾਂ ਇਹਦਾ ਪੂਰੇ ਪੰਜਾਬ ਵਿੱਚ ਵੀ ਇੰਪੈਕਟ ਜਾਵੇਗਾ ਔਰ ਐਡਜੋਇਨਿੰਗ ਸਟੇਟਾਂ ਵਿੱਚ ਵੀ ਜਾਵੇਗਾ ਔਰ ਪੂਰੇ ਵਿਸ਼ਵ ਵਿੱਚ ਵੀ ਜਾਏਗਾ। ਔਰ ਉਸ ਸਮੇਂ ਵੀ ਸ਼੍ਰੀ ਰਾਹੁਲ ਗਾਂਧੀ ਉੱਥੇ ਆਏ ਸਨ, ਕਿਸੇ ਪਾਰਟੀ ਦਾ ਕੋਈ ਪ੍ਰਧਾਨ ਉਹਨਾਂ ਪਰਿਵਾਰਾਂ ਨਾਲ ਹਮਦਰਦੀ ਜ਼ਾਹਰ ਨਹੀਂ ਕਰਨ ਆਇਆ।
ਜੇ ਅਸੀਂ ਇਸ ਗੱਲ ਦੀ ਗੱਲ ਕਰੀਏ, ਹੁਣ ਤੁਸੀਂ ਕਿਹਾ ਵੀ ਉਹਨਾਂ ਦੇ ਪਰਿਵਾਰਾਂ 'ਚੋਂ ਕੋਈ ਬੰਦਾ ਹੋਣਾ ਚਾਹੀਦਾ, ਤੁਹਾਡੀ ਉਹਨਾਂ ਦੇ ਪਰਿਵਾਰਾਂ ਦੇ ਨਾਲ ਗੱਲ ਹੋਈ ਹੈ ਜਾਂ ਆਪਣੇ ਸੀਨੀਅਰ ਜਿਹੜੇ ਤੁਹਾਡੇ ਹੈਗੇ ਨੇ ਉਹਨਾਂ ਦੇ ਨਾਲ ਕੋਈ ਗੱਲ ਹੋਈ ਹੈ ਇਸ ਬਾਬਤ?
ਮੈਂ ਸ਼੍ਰੀ ਰਾਹੁਲ ਗਾਂਧੀ ਨੂੰ ਮੇਲ ਕੀਤੀ ਹੈ ਔਰ ਉਹਨਾਂ ਨੂੰ ਪੱਤਰ ਲਿਖਿਆ, ਕੈਪਟਨ ਅਮਰਿੰਦਰ ਸਿੰਘ ਜੀ ਨੂੰ ਪੱਤਰ ਲਿਖਿਆ ਔਰ ਸ਼੍ਰੀ ਸੁਨੀਲ ਜਾਖੜ ਨੂੰ ਪੱਤਰ ਲਿਖਿਆ ਕਿ ਇਸ ਇਸ਼ੂ ਤੇ ਵਿਚਾਰ ਹੋਣੀ ਚਾਹੀਦੀ ਹੈ ਕਿ ਸਾਨੂੰ ਬਾਦਲ ਪਰਿਵਾਰ ਨੂੰ ਅਸੀਂ ਕਿਵੇਂ ਘੇਰਨਾ ਹੈ ਔਰ ਸਾਡਾ ਫਰਜ਼ ਵੀ ਬਣਦਾ ਕਿ ਉਹਨਾਂ ਪਰਿਵਾਰਾਂ ਨੂੰ ਅਸੀਂ ਮਾਣ ਦਈਏ। ਇਹ ਪਾਰਟੀ ਨੇ ਵਿਚਾਰ ਕਰਨੀ ਹੈ, ਪਾਰਟੀ ਨੇ ਫੈਸਲਾ ਕਰਨਾ ਹੈ ਕਿ ਔਰ ਉਹਨਾਂ ਪਰਿਵਾਰਾਂ ਨੇ ਫੈਸਲਾ ਕਰਨਾ ਹੈ ਕਿ ਉਹਨਾਂ ਪਰਿਵਾਰਾਂ ਵਿੱਚ ਕੋਈ ਲੋਕ ਸਭਾ ਦੀ ਟਿਕਟ ਲੜਨ ਲਈ ਕੋਈ ਯੋਗ ਵਿਅਕਤੀ ਹੈ ਵੀ ਕਿ ਨਹੀਂ। ਅਗਰ ਕੋਈ ਯੋਗ ਵਿਅਕਤੀ ਹੈ ਤਾਂ ਮੇਰਾ ਇਹ ਨਿੱਜੀ ਤੌਰ ਤੇ ਇੱਕ ਕਾਂਗਰਸ ਪਾਰਟੀ ਦਾ ਵਰਕਰ ਹੋਣ ਦੇ ਨਾਤੇ ਇਹ ਵਿਚਾਰ ਹੈ ਕਿ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਉਹਨਾਂ ਪਰਿਵਾਰਾਂ ਵਿੱਚੋਂ ਕਿਸੇ ਵਿਅਕਤੀ ਨੂੰ ਟਿਕਟ ਦਿੱਤੀ ਜਾਵੇ ਤਾਂ ਕਿ ਉਹ ਅਣਗੌਲੇ ਮਹਿਸੂਸ ਨਾ ਕਰਨ ਔਰ ਵਿਸ਼ਵ ਵਿੱਚ ਇਹ ਸੁਨੇਹਾ ਜਾਵੇ ਕਿ ਕਾਂਗਰਸ ਪਾਰਟੀ ਹਰੇਕ ਧਰਮ ਦੇ ਵਿਅਕਤੀ ਦੀ ਇੱਜ਼ਤ ਮਾਣ ਕਰਦੀ ਹੈ।
ਬੜੀ ਅਹਿਮ ਚੀਜ਼ ਹੈ, ਤੁਸੀਂ ਬਹੁਤ ਵੱਡੀ ਮੰਗ ਰੱਖ ਰਹੇ ਹੋ, ਕਿਤੇ ਭਾਵਨਾਵਾਂ ਦੇ ਵਿੱਚ ਬਹਿ ਕੇ ਤਾਂ ਨਹੀਂ ਮੰਗ ਰੱਖ ਰਹੇ, ਕਿਉਂਕਿ ਇੱਕ ਜਿਹੜਾ ਐਮਪੀ ਬਣੂਗਾ ਉਹਨੇ ਇੱਕ ਅੱਧੇ ਪਿੰਡ ਦੀ ਨਹੀਂ, ਦਸ ਹਜ਼ਾਰਾਂ ਪਿੰਡਾਂ ਦੀ ਜਿਹੜੀ ਆਪਣੀ ਤਰਜਮਾਨੀ ਕਰਨੀ ਹੁੰਦੀ, ਮੋਹਰੇ ਖੜਨਾ ਹੁੰਦਾ। ਤੁਹਾਨੂੰ ਲੱਗਦਾ ਕਿ ਉਹਨਾਂ ਪਰਿਵਾਰਾਂ ਦੇ ਵਿੱਚ ਅਜਿਹਾ ਬੰਦਾ ਕੋਈ ਹੋਊਗਾ ਜਿਹੜਾ ਪੂਰੇ ਆਪਣੇ ਸਮਾਜ ਦੀ ਤਰਜਮਾਨੀ ਕਰ ਸਕਦਾ?
ਦੇਖੋ, ਇਹ ਤਾਂ ਉਹਨਾਂ ਪਰਿਵਾਰਾਂ ਦੇ ਵਿੱਚੋਂ ਯੋਗ ਵਿਅਕਤੀ ਅਗਰ ਕੋਈ ਹੈ, ਪਾਰਟੀ ਉਹ 'ਤੇ ਵਿਚਾਰ ਕਰੂਗੀ, ਪਾਰਟੀ ਦੇਖੂ ਕਿ ਯੋਗ ਵਿਅਕਤੀ ਹੈ। ਲੇਕਿਨ ਇਸ ਮੁੱਦੇ ਨਾਲ, ਇਸ ਇਸ਼ੂ ਨਾਲ ਪੂਰੇ ਵਿਸ਼ਵ ਦੇ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ।
ਨਹੀਂ, ਤੁਸੀਂ ਆਪਣੇ ਆਪਣੇ ਪੱਧਰ ਤੇ ਕੋਈ ਜਾਣ ਜਾਣਨ ਦੀ ਕੋਸ਼ਿਸ਼ ਕੀਤੀ, ਉਹਨਾਂ ਤੱਕ ਪਹੁੰਚ ਕੀਤੀ ਕਿ ਕੋਈ ਵਿਅਕਤੀ ਉਹਨਾਂ ਦੇ ਵਿੱਚ ਹੈਗਾ ਜਿਹੜਾ ਟਿਕਟ ਦਾ ਚਾਹਵਾਨ ਹੋਵੇ ਜਾਂ ਉਹਨਾਂ ਦਾ ਪਰਿਵਾਰ ਕੋਈ ਹੈਗਾ ਇੱਛਾ ਰੱਖਦਾ ਇਸ ਬਾਬਤ?
ਇਹ ਨਹੀਂ, ਦੇਖੋ, ਉਹ ਤਾਂ ਸਾਡਾ ਫਰਜ਼ ਬਣਦਾ ਸੀ ਉਸ ਪਰਿਵਾਰ, ਉਹਨਾਂ ਪਰਿਵਾਰਾਂ ਨੂੰ ਮਾਣ ਦਈਏ। ਉਹ ਪਰਿਵਾਰਾਂ ਨੇ ਫੈਸਲਾ ਕਰਨਾ ਉਹ ਰਾਜਨੀਤੀ 'ਚ ਆਉਣਾ ਚਾਹੁੰਦੇ ਨੇ ਜਾਂ ਨਹੀਂ ਆਉਣਾ ਚਾਹੁੰਦੇ। ਲੇਕਿਨ ਸਾਡੀ ਇਹ ਡਿਊਟੀ ਹੈ, ਅਸੀਂ ਜਿੱਥੇ ਬਾਕੀ ਕੰਮ ਕੀਤਾ, ਕੈਪਟਨ ਅਮਰਿੰਦਰ ਸਿੰਘ ਜੀ ਨੇ ਹਮੇਸ਼ਾ ਪੰਜਾਬ ਦੇ ਹਿੱਤਾਂ ਲਈ ਆਪਦੀ ਕੁਰਸੀ ਤਿਆਗ ਕੇ ਕੰਮ ਕੀਤਾ। ਉਹਨਾਂ ਕਮਿਸ਼ਨ ਵੀ ਬਣਾਇਆ, ਉਹਨਾਂ ਪਰਿਵਾਰਾਂ ਦੀ ਮਦਦ ਵੀ ਕੀਤੀ ਔਰ ਉਹਨਾਂ ਪਰਿਵਾਰਾਂ ਨੂੰ ਸੰਭਾਲਿਆ। ਕਾਂਗਰਸ ਸਰਕਾਰ ਜਿੱਦਾਂ ਦੀ ਬਣੀ ਹੈ, ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਨੂੰ ਸੰਭਾਲਿਆ, Bargari ਇਸ਼ੂ ਤੇ ਕਲੀਅਰ ਕੱਟ ਸਟੈਂਡ ਲਿਆ ਔਰ ਨਿਰਪੱਖ ਜਿਹੜੇ ਬਿਲਕੁਲ ਇਮਾਨਦਾਰ ਅਫਸਰ ਨੇ ਉਹਨਾਂ ਨੂੰ ਸਿੱਟ ਦਾ ਇੰਚਾਰਜ ਬਣਾਇਆ ਔਰ ਬਿਲਕੁਲ ਉਹ ਨੇੜੇ ਪਹੁੰਚਣ ਵਾਲੇ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਈ। ਅਕਾਲੀ ਦਲ ਨੇ ਉਹ ਸਾਰਾ ਮੁੱਦਾ ਰੋਲਤਾ ਸੀ, ਹਕੂਮਤ ਦੇ ਦੌਰਾਨ ਕੋਈ ਕਾਰਵਾਈ ਨਹੀਂ ਹੋਈ, ਲੇਕਿਨ ਕਾਂਗਰਸ ਦੀ ਹਕੂਮਤ ਬਣਨ ਤੇ ਕੈਪਟਨ ਅਮਰਿੰਦਰ ਸਿੰਘ ਜੀ ਨੇ ਸਾਰਾ ਕੀਤਾ। ਇਸ ਕਰਕੇ ਮੈਂ ਮੰਗ ਕੀਤੀ ਹੈ ਕਿ ਇਹ ਵੀ ਇੱਕ ਹੋਣਾ ਹੋਣਾ ਚਾਹੀਦਾ ਜੋ ਹੋ ਸਕਦਾ, ਤੇ ਇੱਕ ਵੱਖਰੀ ਕਿਸਮ ਦੀ ਲੜਾਈ ਪੰਜਾਬ ਦੇ ਵਿੱਚ ਹੋਵੇਗੀ ਰਾਜਨੀਤਿਕ ਤੌਰ ਤੇ ਵੀ, ਅਗਰ ਉਹਨਾਂ ਦੇ ਪਰਿਵਾਰਾਂ ਵਿੱਚੋਂ ਕਿਸੇ ਵਿਅਕਤੀ ਨੂੰ ਆਪਾਂ ਟਿਕਟ ਦੇ ਕੇ ਅੱਗੇ ਲਿਆਉਣੇ ਆ।
ਤੁਹਾਡੇ ਹਿਸਾਬ ਦੇ ਨਾਲ ਇਹ ਤੁਸੀਂ ਕਹਿ ਰਹੇ ਹੋ ਕਿ ਜਿਸ ਹਿਸਾਬ ਦੇ ਨਾਲ ਇਸ ਵਿਰੋਧ ਤੋਂ ਬਾਅਦ ਕਿ ਜਦੋਂ Bargari ਕਾਂਡ ਹੁੰਦਾ, ਉਸ ਤੋਂ ਬਾਅਦ ਵਿਰੋਧ ਹੁੰਦਾ ਬਾਦਲ ਪਰਿਵਾਰ ਦਾ, ਜੰਮ ਕੇ ਵਿਰੋਧ ਹੁੰਦਾ, ਅਕਾਲੀ ਦਲ ਦੀ ਹਾਰ ਹੁੰਦੀ ਵਿਧਾਨ ਸਭਾ ਚੋਣਾਂ ਦੇ ਵਿੱਚ, ਉਹੀ ਤਰੀਕਾ ਤੁਸੀਂ ਫੇਰ ਅਪਣਾਉਣਾ ਚਾਹੁੰਦੇ ਹੋ ਲੋਕ ਸਭਾ ਚੋਣਾਂ ਦੇ ਵਿੱਚ, ਤੁਹਾਡੇ ਹਿਸਾਬ ਦੇ ਨਾਲ ਇਹ ਕਹਿਣਾ ਵਾ?
ਨਹੀਂ, ਮੈਂ ਕੋਈ ਰਾਜਨੀਤਿਕ ਤਰੀਕਾ ਨਹੀਂ ਬਣਾਉਣਾ ਚਾਹੁੰਦਾ। ਰਾਜਨੀਤਿਕ ਲਾਹਾ ਤਾਂ ਉਹ ਵਿਅਕਤੀ ਲੈਣਾ ਚਾਹੁੰਦੇ ਨੇ ਜਿਨ੍ਹਾਂ ਨੇ ਮੋਰਚਾ ਲਾਇਆ ਤੇ ਉਹਨਾਂ ਪਰਿਵਾਰਾਂ ਨੂੰ ਪੁੱਛਿਆ ਨਹੀਂ। ਅਗਰ ਇਹਨਾਂ ਪਰਿਵਾਰਾਂ ਨੇ ਰਾਜਨੀਤੀ 'ਚ, ਉਹਨਾਂ ਮੋਰਚੇ ਵਾਲੇ ਸਾਰਿਆਂ ਨੇ ਰਾਜਨੀਤਿਕ ਲਾਹਾ ਲੈਣਾ ਸੀ, ਆਪਣੇ ਪੁੱਤਾਂ ਧੀਆਂ ਨੂੰ, ਆਪਣੇ ਆਪ ਨੂੰ ਐਮਪੀ ਬਣਨਾ ਚਾਹੁੰਦੇ ਨੇ ਉਹ, ਤੇ ਉਹ ਉਹਨਾਂ ਪਰਿਵਾਰਾਂ ਨੂੰ ਵੀ ਪੁੱਛਣਾ ਚਾਹੁੰਦੇ ਜਿਸ ਤੇ ਜਿਸ ਤੇ ਜਿਹੜੇ ਪਰਿਵਾਰਾਂ ਤੇ ਇੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਕਰਕੇ ਦੇ ਆਸਥਾ ਰੱਖਣ ਵਾਲੇ ਲੱਖਾਂ ਲੋਕਾਂ ਦਾ ਇਕੱਠ ਹੁੰਦਾ ਰਿਹਾ, ਉਹ ਉਹਨਾਂ ਲੱਖਾਂ ਲੋਕਾਂ ਦੇ ਵਿੱਚ ਇਕੱਠਾਂ ਤੋਂ ਰਾਜਨੀਤਿਕ ਲਾਹਾ ਲੈਣਾ ਚਾਹੁੰਦੇ, ਉਹਨਾਂ ਨੂੰ ਗਲਤਫਹਿਮੀ ਹੋ ਗਈ ਸ਼ਾਇਦ।
ਤੁਹਾਡੇ ਹਿਸਾਬ ਨਾਲ ਜਿਹੜਾ Bargari morcha ਲੱਗਾ, ਉਹਨਾਂ ਨੇ ਇਹਨਾਂ ਪਰਿਵਾਰਾਂ ਦੀ ਕੋਈ ਸਾਰ ਨਹੀਂ ਲਈ ਤੁਹਾਡੇ ਹਿਸਾਬ ਦੇ ਨਾਲ?
ਦੇਖੋ, ਮੈਂ ਜੇ ਪਰਿਵਾਰਾਂ ਨੇ ਮੋਰਚਾ ਲੱਗਣ ਤੋਂ ਬਾਅਦ, ਮੈਂ ਇਹ ਸਮਝਦਾ ਵੀ ਸਭ ਤੋਂ ਪਹਿਲਾਂ ਇਹਨਾਂ ਨੇ ਅਗਰ ਉਸ ਰਾਜਨੀਤੀ ਵਿੱਚ ਆਉਣਾ ਸੀ ਤਾਂ ਉਹਨਾਂ ਪਰਿਵਾਰਾਂ ਨੂੰ ਪੁੱਛਣਾ ਚਾਹੀਦਾ ਸੀ ਕਿ ਕੀ ਤੁਸੀਂ ਰਾਜਨੀਤੀ 'ਚ ਆ ਕੇ ਕੋਈ ਇਲੈਕਸ਼ਨ ਲੜਨਾ ਚਾਹੁੰਦੇ ਹੋ, ਕੋਈ ਚੋਣ ਲੜਨਾ ਚਾਹੁੰਦੇ ਹੋ, ਤਾਂ ਉਹਨਾਂ ਉਮੀਦਵਾਰਾਂ ਨੂੰ ਪੁੱਛਣਾ ਚਾਹੀਦਾ, ਨਾ ਕਿ ਜਿਸ ਤਰ੍ਹਾਂ ਦੀ ਇਹ ਲੜਾਈ ਇਹਨਾਂ ਨੇ ਆਪਸ ਵਿੱਚ ਪਾ ਰੱਖੀ ਹੈ ਟਿਕਟਾਂ ਵੰਡਣ ਦੀ। ਤੁਹਾਡੇ ਸਾਹਮਣੇ ਹੈ ਪੂਰੇ ਪੰਜਾਬ ਵਿੱਚ ਇਹਨਾਂ ਸਾਰੀਆਂ ਧਿਰਾਂ ਨੇ ਆਪਸ 'ਚ, ਤੇ ਉਹ ਬੈਂਸ ਬ੍ਰਦਰਜ਼ ਹੋਣ, ਚਾਹੇ ਸੁਖਪਾਲ ਸਿੰਘ ਖਹਿਰਾ ਹੋਵੇ, ਚਾਹੇ ਪੰਥਕ ਧਿਰਾਂ ਹੋਣ, ਸਾਰਿਆਂ ਦੀ ਲੜਾਈ ਟਿਕਟਾਂ ਦੀ ਵੰਡ ਦੀ ਹੈ। ਲੇਕਿਨ ਇਹ ਐਡੀ ਵੱਡੀ ਦੁਖਦਾਈ ਘਟਨਾ ਹੈ ਜਿਹਤੋਂ ਸਾਨੂੰ ਰਾਜਨੀਤਿਕ ਲਾਹਾ ਨਹੀਂ ਲੈਣਾ ਚਾਹੀਦਾ, ਸਾਨੂੰ ਉਹਨਾਂ ਪਰਿਵਾਰਾਂ ਨੂੰ ਮਾਣ ਸਨਮਾਨ ਦੇਣਾ ਚਾਹੀਦਾ। ਤੇ ਇਹ ਇਹ ਜੇ ਅਸੀਂ ਉਹਨਾਂ ਪਰਿਵਾਰਾਂ ਨੂੰ ਮਾਣ ਸਨਮਾਨ ਦਿੰਦੇ ਹਾਂ ਤਾਂ ਕਿ ਇਹ ਅੱਗੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਹ ਸਬਕ ਮਿਲ ਸਕੇ ਜੋ ਅਕਾਲੀ ਦਲ ਬਾਦਲ ਦੀ ਪਾਰਟੀ ਨੇ, ਉਸ ਪਰਿਵਾਰ ਨੇ, ਬਾਦਲ ਪਰਿਵਾਰ ਨੇ ਇਹ ਐਡੀ ਵੱਡੀ ਜੋ ਭੁੱਲ ਕੀਤੀ ਹੈ, ਜੋ ਇਸ ਘਟਨਾ ਦੇ ਜ਼ਿੰਮੇਵਾਰ ਨੇ, ਉਹਨਾਂ ਨੂੰ ਰਾਜਨੀਤਿਕ ਸਬਕ ਵੀ ਮਿਲੇ।
ਜੇ ਅਸੀਂ ਗੱਲ ਕਰੀਏ, ਤੁਸੀਂ ਕਿੱਦਾਂ ਦੇਖਦੇ ਹੋ ਸਿੱਟ ਦੀ ਕਾਰਵਾਈ ਹੁਣ ਚੱਲ ਰਹੀ ਆ, ਸੀਨੀਅਰ ਅਧਿਕਾਰੀ ਵੀ ਫੜ ਹੋ ਰਹੇ ਨੇ, ਉਸ ਕਾਰਵਾਈ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਸਿੱਟ ਦੀ ਜੋ ਕਾਰਵਾਈ ਚੱਲ ਰਹੀ ਹੈ, ਬਹੁਤ ਵਧੀਆ ਕਾਰਵਾਈ ਚੱਲ ਰਹੀ ਹੈ।
ਬਹੁਤ ਵਧੀਆ ਇਮਾਨਦਾਰ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰੀ ਅਫਸਰ, ਜੋ ਇਮਾਨਦਾਰ ਅਫਸਰ ਕੈਪਟਨ ਅਮਰਿੰਦਰ ਸਿੰਘ ਜੀ ਨੇ ਲਾਏ ਨੇ। ਬਿਲਕੁਲ ਕੈਪਟਨ ਅਮਰਿੰਦਰ ਸਿੰਘ ਜੀ ਚਾਹੁੰਦੇ ਆ ਕਿ ਸਾਰਿਆਂ ਜੋ ਦੋਸ਼ੀ ਨੇ ਉਹਨਾਂ ਨੂੰ ਤੁਰੰਤ ਛੇਤੀ ਤੋਂ ਛੇਤੀ ਗ੍ਰਿਫਤਾਰ ਕੀਤਾ ਜਾਵੇ, ਲੇਕਿਨ ਹਰੇਕ ਚੀਜ਼ ਦੀ ਆਪਣੀ ਕਾਰਵਾਈ ਹੈ, ਇੱਕ ਆਪਣਾ ਦਾਇਰਾ ਹੈ ਸੰਵਿਧਾਨ ਦੇ ਮੁਤਾਬਕ, ਤੇ ਉਹਨਾਂ ਦੀ ਕਾਰਵਾਈ ਬਿਲਕੁਲ ਯੋਗ ਔਰ ਸਹੀ ਤਰੀਕੇ ਨਾਲ ਚੱਲ ਰਹੀ ਹੈ ਔਰ ਹੌਲੀ ਹੌਲੀ ਉਹ ਸਿਰੇ ਤੇ ਪਹੁੰਚਣ ਵਾਲੇ ਆ।
ਇਹ ਸਨ ਪੰਜਾਬ ਕਾਂਗਰਸ ਕਮੇਟੀ ਦੇ ਜਨਰਲ ਸਕੱਤਰ manjit singh jhalbuti, ਜਿਨ੍ਹਾਂ ਦਾ ਇਹ ਤਰਕ ਹੈ ਕਿ ਇਸ ਪੂਰੇ ਮਾਮਲੇ ਨੂੰ ਦੇਖਦੇ ਹੋਏ ਉਹ ਜਿਹੜੇ ਉਸ Bargari ਕਾਂਡ ਦੇ ਵਿੱਚ ਜਿਨ੍ਹਾਂ ਦੀ ਜਾਨ ਗਈ ਸੀ ਜਾਂ ਜਿਹੜੇ ਜ਼ਖਮੀ ਹੋਏ ਸੀ, ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਕਿਸੇ ਇੱਕ ਨੂੰ ਚੁਣ ਕੇ ਲੋਕ ਸਭਾ ਦੀ ਚੋਣ ਜਿਹੜੀ ਲੜਾਉਣੀ ਚਾਹੀਦੀ ਹੈ, ਤੇ ਉਹ ਵੀ ਬੀਬਾ harsimrat kaur badal ਦੇ ਖਿਲਾਫ। ਫਿਲਹਾਲ ਦੇਖਣਾ ਹੋਵੇਗਾ ਕਿ ਕਾਂਗਰਸ ਇਹਨਾਂ ਦੀ ਇਸ ਮੰਗ ਨੂੰ ਕਿਵੇਂ ਦੇਖਦੀ ਹੈ। ਕੈਮਰਾਮੈਨ ਰਵੀ ਦੇ ਨਾਲ ਹਰਦੀਪ ਸਿੰਘ ਭੋਗਲ, ਸਪੋਕਸਮੈਂਨ ਟੀਵੀ, ਮੋਹਾਲੀ।